today marks a major milestone in the success of war against terror with the uh, announcement of detention of uh, happy pasia by the united states authorities. a colombia operation toba which state of punjab central government agencies and the united states authorities uh, cooperated with each other and exchanged information that this person wanted for numerous terrorist crimes in india has been detained in the united states. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਡਿਕੂਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲਸ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ Uh, mapping to baad network disruption kitagia, te ek extensive dossier banake central agencies then all share kitagia, through appropriate channels, the information has been shared with the US authorities, and ultimately he has been detained by the US authorities uh, in the United States. Uh, already, Punjab police has taken up the matter with the central government, is uh, the LOC khuli hai ਤੇ ब्लू कॉर्नर ਨੋਟਿਸ ਇਸ ਆਲਸੋ ਓਪਨ 레드 कॉर्नर ਨੋਟਿਸ ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਦਿਸ ਇਸ ਅ ਮੈਨੀਫੈਸਟੇਸ਼ਨ ਥੈਟ ਕਰਾਇਮ ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ ਕਰਾਇਮ ਦੇ ਵਿੱਚ ਇਨਡल्ज ਕਰਦਾ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਂਡ ਟੂ ਕੀਪ ði ਸਟੇਟ ਸੇਫ ਐਂਡ ਸਿਕਿਓਰ